ਦੇਖੋ, ਜੇ ਆਪਾਂ ਗੱਲ ਕਰੀਏ ਵੀ ਹਰ ਗੱਲ ਦੇ ਵਿੱਚ ਨਹੁੰ ਪੁੱਤ ਹੀ ਗਲਤ ਨੇ, ਮੁੰਡਾ ਕੁੜੀ ਗਲਤ ਆ, ਇਹ ਵੀ ਨਹੀਂ ਹੋ ਸਕਦਾ, ਹਨਾ। ਕਈ ਪਰਿਵਾਰਾਂ ਦੇ ਵਿੱਚ, ਕਈ ਕੇਸਾਂ ਦੇ ਵਿੱਚ ਮਾਪੇ ਵੀ ਗਲਤ ਹੋ ਜਾਂਦੇ ਨੇ। ਕਈ ਵਾਰੀ ਉਹ ਵੈਸੇ ਹੀ ਜਿੱਦ ਕਰਨ ਲੱਗ ਜਾਂਦੇ ਨੇ ਕੁੜੀ ਨਾਲ, ਹਨਾ। ਹੋਇਆ ਬਹੁਤ ਪਰਿਵਾਰਾਂ 'ਚ ਇਦਾਂ, ਕਿਉਂਕਿ ਜੇ ਆਪਾਂ ਕਹੀਏ ਇਕੱਲਾ ਕੁੜੀ ਮੁੰਡੇ ਹੀ ਹਰ ਇੱਕ ਥਾਂ ਤੇ ਗਲਤ ਹੈ, ਇਹ ਤਾਂ ਨਹੀਂ ਹੋ ਸਕਦੀ ਯਾਰ ਗੱਲ। ਮਾਂ-ਬਾਪ ਨੂੰ ਥੋੜਾ ਬਹੁਤਾ ਚੇਂਜ ਹੋਣਾ ਪੈਣਾ। ਪਹਿਲਾਂ ਸਮਾਂ ਹੋਰ ਸੀ, ਜੇ ਤੁਸੀਂ ਉਸੇ ਸਮੇਂ ਦੇ ਨਾਲ ਹੁਣ ਵਾਲੀਆਂ ਕੁੜੀਆਂ ਨੂੰ ਕੰਪੇਅਰ ਕਰੋਗੇ, ਇਹ ਹੋ ਨਹੀਂ ਸਕਦਾ, ਠੀਕ ਹੈ। ਤੁਹਾਡਾ ਸਮਾਂ ਬਾਪੂ ਜੀ ਹੋਰ ਸੀ, ਹੁਣ ਵਾਲੇ ਸਮੇਂ ਨਾਲ ਤੁਸੀਂ ਵੀ ਥੋੜਾ ਜਿਹਾ ਚੇਂਜ ਹੋਵੋ। ਕਹਿੰਦੇ ਜੀ ਸੇਵਾ ਕਰਾਉਣ ਦਾ ਵੀ ਬਲ ਆਉਣਾ ਚਾਹੀਦਾ। ਚਾਰ ਸ਼ਬਦ ਪਿਆਰ ਨਾਲ ਕੁੜੀ ਨੂੰ ਬੋਲੇ ਹੋਣ, ਭੱਜੀ ਫਿਰੂ ਸਾਰਾ ਦਿਨ। ਜੇ ਸਾਰਾ ਦਿਨ ਤੁਸੀਂ ਡੰਡੇ ਤੇ ਹੀ ਰੱਖਣਾ, ਤਾਨੇ ਮਿਹਣੇ ਤੇ ਹੀ ਰੱਖਣਾ, ਫਿਰ ਫਰਕ ਪੈਣਾ ਹੀ ਪੈਣਾ ਵਾ, ਹਨਾ। ਸੋ ਇਕੱਲੇ ਕੁੜੀ ਮੁੰਡੇ ਦਾ ਦੋਸ਼ ਨਹੀਂ, ਕਈ ਪਰਿਵਾਰਾਂ 'ਚ ਥੋੜਾ ਬਹੁਤਾ ਮਾਪਿਆਂ ਦਾ ਵੀ ਹੱਥ ਹੈਗਾ ਵਾ, ਠੀਕ ਹੈ ਨਾ। ਥੋੜਾ ਜਿਹਾ ਮਾਪੇ ਸਹੀ ਹੋ ਜਾਣ, ਪਰਿਵਾਰ ਖੁਸ਼ਹਾਲ ਹੋ ਜਾਵੇਗਾ। ਇਕੱਲੇ ਕੁੜੀ ਮੁੰਡੇ ਨੂੰ ਦੋਸ਼ ਨਾ ਦੇ ਦਿਆ ਕਰੋ।